ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਵਾਲੀ ਹੈ ਨਾ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਖਾਸ ਆ, ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਹਨਾ ਜਿਹੜੇ ਦੀਵਾਲੀ ਵਾਲੇ ਦੀਵੇ ਆ, ਇਹ ਜਿਵੇਂ ਕਿ ਹੁਣ ਕੱਲ ਦੀਵਾਲੀ ਲੰਘ ਕੇ ਗਈ ਆ ਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਦੀਵਿਆਂ ਨੂੰ ਕੀ ਕਰਦੇ ਆ। ਤੇ ਸਭ ਤੋਂ ਪਹਿਲਾਂ ਤਾਂ ਜੀ ਹਨਾ ਕੀ ਕਰਾਂਗੇ ਆਪਾਂ ਇਹਨਾਂ ਨੂੰ ਕਿ ਸਵੇਰੇ ਸਾਜਰੇ ਤੁਸੀਂ ਉਹਨਾਂ ਜਿਹੜੇ ਦੀਵੇ ਆ ਉਹ ਚੱਕ ਲਿਆ ਕਰੋ, ਕਿਉਂਕਿ ਜੀ ਹਨਾ ਜਦੋਂ ਕਾਂ ਆਪਾਂ ਕਹਿ ਦਿੰਦੇ ਆ ਵੀ ਦੀਵੇ ਆਪਣੇ ਥੱਲੇ ਸੁੱਟ ਕੇ ਜਿਹੜੇ ਉਹ ਭੰਨ ਦਿੰਦੇ ਆ। ਤੇ ਜਿਵੇਂ ਕਿ ਹੁਣ ਇਹਨਾਂ ਦੇ ਵਿੱਚ ਥੋੜਾ ਥੋੜਾ ਤੇਲ ਪਿਆ ਵਾ ਤੇ ਇਹਨਾਂ ਨੂੰ ਆਪਾਂ ਏਦਾਂ ਯੂਜ਼ ਕਰ ਲਾਂਗੇ। ਤੇ ਜਿਹੜੇ ਜ਼ਿਆਦਾ ਕਾਲੇ ਹੋ ਗਏ ਆ ਨਾ, ਤੇ ਮੈਂ ਇਹਨਾਂ ਨੂੰ ਕੀ ਕਰਦੀ ਹੁੰਦੀ ਆ, ਮੈਂ ਤੁਹਾਨੂੰ ਉਹ ਵੀ ਦੱਸੂੰਗੀ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਇਹ ਕਿੱਦਾਂ ਦੀ ਲੱਗੀ ਆ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਜੀ, ਇਹਨਾਂ ਦੀ ਬੱਤੀਆਂ ਹਨਾ ਕੱਢ ਦਾਂਗੇ ਬਾਅਦ ਵਿੱਚ। ਤੇ ਜਿਵੇਂ ਕਿ ਹਨਾ ਹੁਣ ਜਿਹੜੇ ਤਾਂ ਦੀਵੇ ਸਾਫ਼ ਨੇ ਤੁਸੀਂ ਦੇਖ ਸਕਦੇ ਹੋ, ਤੇ ਇਹ ਤਾਂ ਠੀਕ ਨੇ ਹਨਾ, ਇਹਨਾਂ ਨੂੰ ਤਾਂ ਆਪਾਂ ਮਤਲਬ ਕਿ ਦੁਬਾਰਾ ਹਨਾ ਯੂਜ਼ ਕਰ ਲਾਂਗੇ ਧੋ ਕੇ। ਤੇ ਜਿਹੜੇ ਆਹ ਜ਼ਿਆਦਾ ਕਾਲੇ ਹੋ ਗਏ ਆ, ਇਹਨਾਂ ਨੂੰ ਹੁਣ ਆਪਾਂ ਕੀ ਕਰਾਂਗੇ ਜੀ, ਸਭ ਤੋਂ ਪਹਿਲਾਂ ਤਾਂ ਹਨਾ ਇਹਨਾਂ ਨੂੰ ਆਪਾਂ ਕਹਿ ਸਕਦੇ ਆ ਕਿ ਹਨਾ ਹਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਲਾਂਗੇ। ਬੰਦ ਕਰੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਹਾਂ ਆਪਾਂ ਇਹਨਾਂ ਨੂੰ ਕੀ ਕਰਨਾ, ਆਪਾਂ ਇਹਨਾਂ ਨੂੰ ਭੰਨ ਲੈਣਾ ਹੈ, ਕਿਉਂਕਿ ਜੀ ਇਹ ਵੀ ਇੱਕ ਕਿਸਮ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮਿੱਟੀ ਹੋਈ ਹੁੰਦੀ ਆ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਨਾ ਹਾਂ ਭੰਨ ਲਾਂਗੇ।
ਮਿੱਟੀ ਬਣਾ ਰਹੇ।
ਹਾਂ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਏਦਾਂ ਕਰਕੇ ਹਨਾ ਭੰਨ ਦੇਣਾ ਸਮਾਰ ਕੇ, ਤਾਂ ਕਿ ਹਨਾ ਹਾਂ ਕਿਉਂਕਿ ਜੀ ਹਾਂ ਇਹ ਆਪਣੇ ਜਿਹੜਾ ਪੈਰਾਂ ਦੇ ਵਿੱਚ ਨਾ ਆਉਣ। ਤੇ ਕਹਿ ਸਕਦੇ ਹਾਂ ਨਾ ਹਾਂ ਜਿਵੇਂ ਕਿ ਕੌਂ ਸੁੱਟ ਕੇ ਨਾ ਭੰਨ ਦਿੰਦੇ ਆ ਤੇ ਫਿਰ ਇਹਨਾਂ ਦੀ ਬੇਅਦਬੀ ਹੁੰਦੀ ਆ। ਦੇਖੋ ਆਪਾਂ ਇਹਨਾਂ ਦੇ ਵਿੱਚ ਚਿਰਾਗ ਵੀ ਲਾਉਂਦੇ ਆ ਹਨਾ, ਆਪਾਂ ਇਹਨਾਂ ਨੂੰ ਜਾਂਦੀ ਕਹਿ ਸਕਦੇ ਕਿ ਆਪਾਂ ਪੂਜਾ ਕਰਦੇ ਆ ਆਪਾਂ ਇਹਨਾਂ ਦੇ ਨਾਲ। ਤੇ ਆਪਾਂ ਹੁਣ ਇਹਨਾਂ ਨੂੰ ਕੀ ਕਰਾਂਗੇ ਜੀ, ਭੰਨ ਦੇਣਾ ਸਮਾਰ ਕੇ ਚੰਗੀ ਤਰ੍ਹਾਂ। ਤੇ ਇਹ ਵੀ ਦੇਖੋ ਮਿੱਟੀ ਦੇ ਹੀ ਬਣੇ ਹੁੰਦੇ ਆ ਨਾ, ਹਾਂ ਮਿੱਟੀ ਇੱਕ ਕਿਸਮ ਦੀ ਹੁੰਦੀ ਆ। ਜਦੋਂ ਆਪਾਂ ਇਹਨਾਂ ਨੂੰ ਏਦਾਂ ਕਰਕੇ ਨਾ ਭੰਨ ਲਾਂਗੇ ਸਾਰਿਆਂ ਨੂੰ। ਲਓ ਜੀ, ਤੇ ਭੰਨ ਕੇ ਹਨਾ ਹਾਂ ਆਪਾਂ ਏਦਾਂ ਇਹਨਾਂ ਨੂੰ ਸਾਰਿਆਂ ਨੂੰ ਹਨਾ, ਤੇ ਜਿਵੇਂ ਕਿ ਹਾਂ ਹੁਣ ਆਪਣੇ ਗਮਲੇ ਵਗੈਰਾ ਨੇ, ਤੇ ਆਪਾਂ ਇਹਨਾਂ ਨੂੰ ਹਾਂ ਇਹਨਾਂ ਦੇ ਵਿੱਚ ਜਿਹੜੇ ਥੋੜੇ ਥੋੜੇ ਕਰਕੇ ਜੀ ਪਾ ਦਾਂਗੇ। ਤੇ ਜਦੋਂ ਹਾਂ ਮਤਲਬ ਕਿ ਗਮਲਿਆਂ ਦੇ ਵਿੱਚ ਪਾਣੀ ਪਊਗਾ ਹਨਾ, ਤੇ ਉਦੋਂ ਹਾਂ ਇਹਨਾਂ ਨੇ ਥੋੜੇ ਥੋੜੇ ਆਪਾਂ ਕਹਿ ਦਿੰਦੇ ਆ ਵੀ ਉਹ ਹੋ ਜਾਣਗੇ, ਮਤਲਬ ਖੁਰਜੇ ਜਾਣਗੇ, ਆਪਦੇ ਆਪ ਹੀ ਬਥੇਰੇ ਖੁਰ ਜਾਣਾ ਇਹਨਾਂ ਨੇ, ਤੇ ਮਿੱਟੀ ਜਿਹੀ ਬਣ ਜਾਣੀ ਇਹਨਾਂ ਦੀ।
ਮਿੱਟੀ ਬਣੀ। ਲਾਲ ਮਿੱਟੀ ਦੇ ਬਣਾਏ ਹੁੰਦੇ ਆ ਜੀ ਇਹ।
ਤੇ ਲਓ ਜੀ, ਇਸ ਤਰੀਕੇ ਦੇ ਨਾਲ ਹਨਾ ਹਾਂ ਆਪਾਂ ਇਹਨਾਂ ਨੂੰ ਜਾਂਦੀ ਯੂਜ਼ ਕਰ ਲੈਂਦੇ ਹੁੰਦੇ ਹਾਂ। ਤੇ ਤੁਸੀਂ ਵੀ ਪਲੀਜ਼ ਹਨਾ ਹਾਂ ਇਹਨਾਂ ਨੂੰ ਵੇਸਟ ਨਾ ਕਰਿਆ ਕਰੋ, ਸਿੱਟਿਆ ਨਾ ਕਰੋ, ਤੇ ਇਸ ਤਰੀਕੇ ਦੇ ਨਾਲ ਹਨਾ ਜਿਹੜਾ ਯੂਜ਼ ਕਰ ਲਿਆ ਕਰੋ। ਤੇ ਜਿਹੜੇ ਬਾਕੀ ਦੀਵੇ ਆਪਣੇ ਬਚਦੇ ਆ, ਤੇ ਇਹ ਇਹਨਾਂ ਨੂੰ ਆਪਾਂ ਮਤਲਬ ਕਿ ਫੇਰ ਦੁਬਾਰਾ ਧੋ ਕੇ ਆਪਾਂ ਇਹਨਾਂ ਨੂੰ ਯੂਜ਼ ਕਰ ਸਕਦੇ ਆ। ਤੇ ਜਿਹੜੇ ਜ਼ਿਆਦਾ ਕਾਲੇ ਹੋ ਗਏ ਆ ਤੇ ਉਹਨਾਂ ਨੂੰ ਆਪਾਂ ਉਸ ਤਰੀਕੇ ਦੇ ਨਾਲ ਯੂਜ਼ ਕਰ ਲੈਂਦੇ ਹੁੰਦੇ ਆ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ, ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।